ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਮਿਤੀ 5 ਸਤੰਬਰ, ਰਾਤ 9 ਵਜੇ ਦਾ ਇਹ ਅਪਡੇਟ ਹੈ। ਇਸ ਵਕਤ ਜੋ ਭਾਖੜੇ ਚੋਂ ਆਊਟਫਲੋ ਹੁਣ 70,000 ਕਿਊਸਿਕ ਚੱਲ ਰਿਹਾ ਦੁਪਹਿਰ ਦਾ, ਤੇ ਉਸ ਦੇ ਨਾਲ ਕਾਫੀ ਜਿਹੜਾ ਹੈ 70,000 ਕਿਊਸਿਕ ਚੋਂ ਜਿਹੜਾ ਡਾਊਨਸਟਰੀਮ ਹੈ ਉਹ ਮਾਈਨਸ 18,000, ਤਾਂ ਲਗਭਗ 50-51 ਹਜ਼ਾਰ ਜਿਹੜਾ ਹੈ ਸਤਲੁਜ ਪਾਣੀ ਹੈ, ਜੋ ਕੱਲ੍ਹ ਨਾਲੋਂ ਕਾਫੀ ਘੱਟ ਹੈ, ਤਾਂ ਕਿ ਜਿਹੜਾ ਸਾਡੇ ਲੁਧਿਆਣੇ 'ਚ ਬੰਨ੍ਹ ਟੁੱਟਿਆ ਸੀ ਤੇ ਜਿੱਥੇ ਤੇ ਵੀ ਹੈ ਉੱਥੇ ਅਸੀਂ ਉਸ ਨੂੰ ਦੇਖਦੇ ਹੋਏ ਇਹ ਪਾਣੀ ਘਟਾਇਆ ਸੀ। ਤੇ ਹੁਣ ਕੁਦਰਤੀ ਜਿਹੜਾ ਇਸ ਵਕਤ ਉੱਤੋਂ ਵੀ ਇਨਫਲੋ ਘਟ ਗਏ ਤਾਂ ਹਜੇ ਇਹੀ ਪਾਣੀ ਇੱਦਾਂ ਹੀ ਚੱਲੂਗਾ। ਰਾਹਤ ਵਾਲੀ ਗੱਲ ਇਹ ਹੈ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ, 1678.40 ਫੁੱਟ ਹੋ ਗਿਆ। ਤੇ ਅੱਜ ਵੀ ਉਹ ਭਾਵੇਂ ਕੁਝ ਪੁਆਇੰਟਾਂ 'ਚ ਹੀ ਘਟਿਆ ਹੋਵੇ, ਪਰ ਉਹ ਘਟ ਰਿਹਾ ਤੇ ਉਮੀਦ ਹੈ ਸਵੇਰ ਤੱਕ ਹੋਰ ਘਟੂਗਾ। ਇੱਕ ਇਹ ਰਾਹਤ ਦੀ ਖਬਰ ਹੈ, ਬਹੁਤ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਹਲਕੇ ਦੀ ਅੱਜ ਇਹ ਰਿਪੋਰਟ ਹੈ ਜੀ ਕਿ 35 ਦੁਖਾਈ ਬੋਟ ਚਾਹੀਦੀ ਸੀ, ਉਹ ਪਹੁੰਚ ਗਈ, ਪਰ ਅੱਜ ਇੱਕ ਮੈਡੀਕਲ ਐਮਰਜੈਂਸੀ ਦੇ ਦੌਰਾਨ ਜਿਹੜਾ ਹੈ ਜਿਹੜੀ ਐਨਡੀਆਰਐਫ ਦੀ ਦੋ ਬੋਟ ਸੀ ਉਹ ਟੋਟਲੀ ਉੱਥੇ ਡੀਫਲੇਟ ਹੋ ਗਈਆਂ, ਸ਼ਾਇਦ ਪਾਣੀ ਘਟਣ ਕਰਕੇ। ਤੇ ਦੁਬਾਰਾ ਦੋ ਬੋਟਸ ਹੋਰ ਭੇਜ ਰਹੇ ਹਾਂ। ਇੱਕ ਸਨੇਕ ਬਾਈਟ ਹੋਈ ਸੀ, ਉਹ ਸਨੇਕ ਬਾਈਟ ਨੂੰ ਗਵਰਨਮੈਂਟ ਹਸਪੀਟਲ ਸੈਕਟਰ 32 ਰੈਫਰ ਕਰਨਾ ਪਿਆ ਕਿਉਂਕਿ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈ। ਮੈਂਦਲੀ ਕਲਾਂ ਕਾਫੀ ਹਾਲਾਤ ਖਰਾਬ ਹੋ ਗਏ ਸੀ। ਮੈਂ ਨੂਰਪੁਰ ਬੇਦੀ ਵਾਲੇ ਸਾਰੇ ਸਾਡੇ ਵੀਰਾਂ ਦਾ, ਉੱਥੇ ਸਾਡੇ ਚੇਅਰਮੈਨ ਸਾਹਿਬ ਨੇ ਮੋਰਚਾ ਸਾਂਭਿਆ ਸੀ, ਹੋਰ ਸ਼ੰਮੀ, ਬਹੁਤ ਸਾਰੇ ਨੌਜਵਾਨ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਜੱਸੀ, ਬਹੁਤ ਸਾਰੇ ਨੌਜਵਾਨਾਂ ਨੇ ਉੱਥੇ ਮੋਰਚਾ ਸਾਂਭ ਕੇ ਜਿਹੜਾ ਹੈ ਉਹ ਮੈਂਦਲੀ ਕਲਾਂ ਤੋਂ ਵੀ ਇਸ ਵਕਤ ਰਾਹਤ ਦੀ ਖਬਰ ਹੈ, ਉੱਥੇ ਜਿਹੜਾ ਬ੍ਰੀਚ ਉਹ ਕਾਫੀ ਹੱਦ ਤੱਕ ਪੂਰਾ ਹੋ ਗਿਆ, ਜਿਹੜਾ ਹੈ ਉੱਥੇ ਰਿਪੇਅਰ ਹੋ ਚੁੱਕਿਆ। ਸਰਕਾਰੀ ਕੰਮ ਉੱਥੇ ਚੱਲਦਾ ਰਹੂਗਾ। ਲਕਸ਼ਮੀ ਨਾਰਾਇਣ ਮੰਦਿਰ ਦੀ ਸੇਵਾ ਅੱਜ ਕਾਫੀ ਹੱਦ ਤੱਕ ਹੋਈ ਤੇ ਉੱਥੇ ਪੈਰ ਬਣ ਗਿਆ ਤੇ ਸੇਵਾ ਜਾਰੀ ਰਹੂਗੀ। ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਕੀਤਾ, ਮੀਡੀਆ ਨੇ ਬਹੁਤ ਸਹਿਯੋਗ ਕੀਤਾ, ਐਮਸੀ ਸਾਹਿਬਾਨਾਂ ਨੇ ਸਹਿਯੋਗ ਕੀਤਾ, ਜਿਹੜੇ ਨੰਗਲ ਦੇ ਹੋਟਲ ਐਸੋਸੀਏਸ਼ਨ ਉਹਨਾਂ ਨੇ ਲੰਗਰ ਪ੍ਰਸ਼ਾਦੇ ਦਾ ਬੰਦੋਬਸਤ, ਹੋਰ ਵੀ ਵੱਖ-ਵੱਖ ਸੰਸਥਾਵਾਂ ਜਿਹੜੇ ਸਭ ਦਾ ਬਹੁਤ ਸਰਪੰਚ ਸਾਹਿਬਾਨਾਂ ਨਾਲ ਟਰਾਲੀਆਂ ਦੀ, ਹਜੇ ਵੀ ਮੰਦਿਰ 'ਚ ਇੰਨੀ ਟਰਾਲੀਆਂ, ਯਾਨੀ ਕਿ ਹਰ ਪਿੰਡ ਤੋਂ ਟਰਾਲੀ ਆਈ ਹੈ ਨੰਗਲ ਦੇ ਇਸ ਮਹਾਨ ਪਵਿੱਤਰ ਧਾਰਮਿਕ ਸਥਾਨ ਦੇ ਲਈ। ਸਭ ਦਾ ਬਹੁਤ ਧੰਨਵਾਦ। ਸਾਡੇ ਸੇਵਾ ਸਦਨ ਇੱਥੇ ਖੁੱਲ੍ਹਾ, ਇੱਥੋਂ ਜਿਹੜਾ ਜੋ ਸਮਾਨ ਹੈ ਅਸੀਂ ਦੇਈ ਜਾ ਰਹੇ ਹਾਂ। ਖੂਬ ਸਾਰੀ ਤਰਪਾਲਾਂ, ਕਿਸੇ ਵੀ ਸਰਪੰਚ ਸਾਹਿਬ ਨੂੰ ਕਿਤੇ ਵੀ ਲੋੜ ਹੈ, ਰਾਸ਼ਨ ਸਮੱਗਰੀ, food packets, sanitary pads, torches, mosquito kits, ਜੋ ਵੀ ਦਵਾਈਆਂ, ਗਮ ਬੂਟਸ, ਹਰ ਤਰ੍ਹਾਂ ਦਾ ਜੋ ਸਮੱਗਰੀ ਹੈ ਉਹ ਜਿਹੜਾ ਹੈ ਸਾਡੇ ਇੱਥੇ ਜਿਹੜਾ ਹੈ ਉਹ ਇੱਥੇ ਅਵੇਲੇਬਲ ਹੈ। ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ ਉਹ ਇੱਥੇ ਆ ਕੇ ਲੈ ਸਕਦਾ, ਜਾਂ ਅਸੀਂ ਆਪਣੀ ਕੱਲ੍ਹ ਤੋਂ ਟੀਮਾਂ, ਕਿਉਂਕਿ ਕੱਲ੍ਹ ਤੋਂ ਜਿਹੜਾ ਹੈ ਰੱਬ ਸੁੱਖ ਰੱਖੇ ਜਿਹੜਾ ਬ੍ਰੀਚ ਵਾਲਾ ਕੰਮ ਉਹ ਘਟ ਜਾਊਗਾ, ਤਾਂ ਸਾਡੀ ਇਹ ਟੀਮਾਂ ਉਹ ਆਪ ਵੀ ਹਰ ਪਿੰਡ ਜਾ ਕੇ ਜਿਹੜਾ ਹੈ ਉਹ ਵਿਜ਼ਿਟ ਕਰਨਗੀਆਂ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।